ਯੂਥ ਵਾਈਸ ਫਾਊਂਡੇਸ਼ਨ ਫਗਵਾੜਾ ਵੱਲੋਂ ਸ਼ੰਕਰਾ ਹਸਪਤਾਲ ਲੁਧਿਆਣਾ ਦੇ ਸਹਿਯੋਗ ਨਾਲ ਦੂਜਾ ਅੱਖਾਂ ਦਾ ਮੁਫਤ checkup camp Ramgarhia Institute of Health Science and Research Centre, Satnampura, Phagwara ਵਿਖੇ ਸੰਸਥਾ ਦੇ ਪ੍ਰਧਾਨ ਗਗਨਦੀਪ ਸਿੰਘ ਢੱਟ ਦੀ ਦੇਖਰੇਖ ਹੇਠ ਲਗਾਇਆ ਗਿਆ, ਜਿਸ ਵਿੱਚ ਮੁੱਖ ਮਹਿਮਾਨ ਵਜੋਂ ਰਾਮਗੜ੍ਹੀਆ ਐਜੂਕੇਸ਼ਨਲ ਕੌਂਸਲ ਦੀ ਚੇਅਰਪਰਸਨ ਮਨਪ੍ਰੀਤ ਕੌਰ ਭੋਗਲ ਪਹੁੰਚੇ, ਜਿਨ੍ਹਾਂ ਨਾਲ ਰਾਮਗੜ੍ਹੀਆ ਇੰਸਟੀਚਿਊਟ ਦੀ ਡਾਇਰੈਕਟਰ ਮੈਡਮ ਵਿਓਮਾ ਭੋਗਲ ਢੱਟ ਅਤੇ ਫਗਵਾੜਾ ਦੇ ਹਲਕਾ ਵਿਧਾਇਕ ਬਲਵਿੰਦਰ ਸਿੰਘ ਧਾਰੀਵਾਲ ਅਤੇ ਐਸਐਨਜੇ ਚੈਰੀਟੇਬਲ ਟਰਸਟ ਯੂਕੇ ਤੋਂ ਅਨੂ ਜੋਸ਼ੀ ਉਚੇਚੇ ਤੌਰ ਤੇ ਪਹੁੰਚੇ, ਜਿਨ੍ਹਾਂ ਦਾ ਫਾਊਂਡੇਸ਼ਨ ਵੱਲੋਂ ਪਹੁੰਚਣ ਤੇ ਨਿੱਘਾ ਸਵਾਗਤ ਕੀਤਾ ਗਿਆ। ਇਸ ਕੈਂਪ ਵਿੱਚ ਮਾਹਿਰ ਡਾਕਟਰਾਂ ਦੀ ਟੀਮ ਵੱਲੋਂ 800 ਦੇ ਕਰੀਬ ਲੋਕਾਂ ਦੀਆਂ ਅੱਖਾਂ ਦੀ ਜਾਂਚ ਕਰ ਅੱਖਾਂ ਵਿੱਚ ਚਿੱਟੇ ਮੋਤੀਏ ਵਾਲੇ 243 ਮਰੀਜ਼ ਆਪਰੇਸ਼ਨ ਲਈ ਚੁਣੇ ਗਏ। ਗੌਰਤਲਬ ਹੈ ਕਿ ਆਪਰੇਸ਼ਨ ਲਈ ਚੁਣੇ ਗਏ ਮਰੀਜ਼ਾਂ ਦਾ ਫ੍ਰੀ ਆਪਰੇਸ਼ਨ ਸ਼ੰਕਰਾ ਆਈ ਹਸਪਤਾਲ ਲੁਧਿਆਣਾ ਵਿਖੇ ਮੁਫਤ ਕੀਤੇ ਜਾਣਗੇ। ਨਾਲ ਹੀ ਮੁਫਤ ਦਵਾਈਆਂ ਵੀ ਮੁਹੱਈਆ ਕਰਵਾਈਆਂ ਜਾਣਗੀਆਂ। ਕੈਂਪ ਦੇ ਅੰਤ ਵਿੱਚ ਆਏ ਮਹਿਮਾਨਾਂ ਵੱਲੋਂ ਫਾਊਂਡੇਸ਼ਨ ਦੇ ਕੀਤੇ ਇਸ ਨੇਕ ਉਪਰਾਲੇ ਲਈ ਸ਼ਲਾਘਾ ਕੀਤੀ ਗਈ। ਫਾਊਂਡੇਸ਼ਨ ਦੇ ਪ੍ਰਧਾਨ ਗਗਨਦੀਪ ਸਿੰਘ ਢੱਟ ਨੇ ਵੀ ਆਉਣ ਵਾਲੇ ਸਮੇਂ ਵਿੱਚ ਅਜਿਹੇ ਸਮਾਜ ਭਲਾਈ ਦੇ ਕੰਮਾਂ ਦੇ ਜਾਰੀ ਰਹਿਣ ਦੀ ਗੱਲ ਆਖੀ ਅਤੇ ਕੈਂਪ ਨੂੰ ਸਫਲ ਬਣਾਉਣ ਲਈ ਸਾਰੇ ਪਤਵੰਤੇ ਸਹਿਯੋਗੀਆਂ ਦਾ ਧੰਨਵਾਦ ਕੀਤਾ।
ਅੱਜ ਸਾਡੇ ਫਗਵਾੜਾ 'ਚ ਰਾਮਗੜ੍ਹੀਆ Institute of Health Sciences and Research College ਦੇ ਵਿੱਚ ਦੂਜਾ ਆਈ ਕੈਂਪ ਲੱਗਾ ਫ੍ਰੀ, ਜਿਹਦੇ ਵਿੱਚ ਚਿੱਟੇ ਮੋਤੀਆ ਦਾ ਅਸੀਂ ਇਲਾਜ ਕਰਾਵਾਂਗੇ, ਜਿਨ੍ਹਾਂ ਨੂੰ ਵੀ ਉਹ ਡਿਟੈਕਟ ਹੋਊਗਾ। ਤੇ ਅਸੀਂ ਫਿਰ ਜਿੰਨੇ ਵੀ ਪੇਸ਼ੈਂਟ ਅੱਜ ਆਏ ਆ, ਉਹਨਾਂ ਤੋਂ ਜਿੰਨਾ ਚਿੱਟਾ ਮੋਤੀਆ ਡਿਟੈਕਟ ਹੋਊਗਾ, ਉਹਨਾਂ ਨੂੰ ਅਸੀਂ ਸ਼ਾਮੀ ਟਰਾਂਸਪੋਰਟ ਦੇ ਨਾਲ ਲੁਧਿਆਣੇ ਲੈ ਕੇ ਜਾਵਾਂਗੇ, ਆਪਰੇਸ਼ਨ ਕਰਕੇ ਕੱਲ੍ਹ ਵਾਪਸ ਛੱਡਾਂਗੇ। ਤੇ ਜੇ ਤਾਂ ਸਾਡੇ ਕੋਲ ਪੇਸ਼ੈਂਟ ਜ਼ਿਆਦਾ ਹੋ ਜਾਣਗੇ ਤੇ ਅਸੀਂ ਉਹਨੂੰ ਸ਼ਿਫਟਾਂ 'ਚ ਲੈ ਕੇ ਜਾਵਾਂਗੇ। ਤੇ ਉਮੀਦ ਹੈ, ਜਿੱਦਾਂ ਪਿਛਲੀ ਵਾਰ ਸਾਡੇ 500 ਬੰਦਿਆਂ ਦੀ ਵਾਕ ਇਨ ਹੋਈ ਸੀ ਤੇ 200 ਦਾ ਆਪਰੇਸ਼ਨ ਹੋਇਆ ਸੀ, ਇਸ ਵਾਰ ਅਸੀਂ ਉਮੀਦ ਕਰਦੇ ਹਾਂ ਕਿ ਸਾਰੀ ਚੀਜ਼ਾਂ ਡਬਲ ਹੋਣਗੀਆਂ, 1000 ਦੇ ਕੋਲ ਵਾਕ ਇਨ ਹੋ ਜਾਣ ਤੇ 400 ਆਪਰੇਸ਼ਨ ਅਸੀਂ ਕਰਾਉਣ ਦਾ ਸੋਚ ਰਹੇ ਹਾਂ। ਤੇ ਰੱਬ ਦੀ ਮਿਹਰ ਰਹੀ ਤੇ ਆਪਾਂ ਜ਼ਰੂਰ ਇਹ ਜਿਹੜਾ ਹੈ ਇਹ ਪੂਰਾ ਕਰਾਂਗੇ ਕਿ ਜਿਹੜਾ ਸਾਡਾ ਇਹ ਮਕਸਦ ਹੈ ਕਿ ਲੋਕਾਂ ਦੀ ਜਿਹੜੀ ਸੇਵਾ ਹੈ ਜਾਂ ਲੋਕਾਂ ਦੀ ਜਿਹੜਾ ਤਕਲੀਫਾਂ ਅੱਖਾਂ ਦੀਆਂ ਦੂਰ ਕਰੀਏ। ਤੇ ਮੈਂ ਇੱਕ ਹੋਰ ਵਾਅਦਾ ਕੀਤਾ ਕਿ ਰੱਬ ਦੀ ਮਿਹਰ ਰੱਖੀ ਤਾਂ ਅਸੀਂ ਜਿਹੜਾ ਕੈਂਪ ਆ ਸਾਲ 'ਚ ਦੋ ਵਾਰ ਲਵਾਇਆ ਕਰਾਂਗੇ। ਤੇ ਮੈਂ ਇਹੀ ਚਾਹੁੰਦਾ, ਸਾਰਿਆਂ ਦਾ ਧੰਨਵਾਦ, ਪੇਸ਼ੈਂਟ ਇੱਥੇ ਆਏ, ਉਹਨਾਂ ਨੂੰ ਅਸੀਂ ਪੂਰੀ ਸੇਵਾ ਦਾ ਮੌਕਾ ਦਿੱਤਾ ਤੇ ਅੱਗੇ ਵੀ ਦਿੰਦਾ ਰਹਾਂਗੇ।
ਫਗਵਾੜਾ ਦੇ ਆਰਈਸੀ ਕੈਂਪਸ ਦੇ ਵਿੱਚ ਯੂਥ ਵਾਈਸ ਫਾਊਂਡੇਸ਼ਨ ਵੱਲੋਂ ਮੁਫਤ ਅੱਖਾਂ ਦਾ ਚੈੱਕਅਪ ਅਤੇ ਆਪਰੇਸ਼ਨ ਕੈਂਪ ਆਯੋਜਿਤ ਕੀਤਾ ਗਿਆ ਹੈ। ਇਸ ਕੈਂਪ ਦੇ ਵਿੱਚ ਆ ਕੇ ਸੰਗਤ ਦਰਸ਼ਨ ਕਰਨ ਦਾ ਮੌਕਾ ਮਿਲਿਆ ਹੈ। ਵੇਖ ਕੇ ਮਨ ਖੁਸ਼ ਹੈ ਕਿ ਬੜੀ ਵੱਡੀ ਮਾਤਰਾ ਦੇ ਵਿੱਚ ਇਸ ਸਥਾਨ ਤੇ ਆ ਕੇ ਲੋਕ ਆਪਣਾ ਇਲਾਜ ਕਰਾਉਣ ਦੇ ਲਈ ਅਰਪਣ ਕਰ ਰਹੇ ਹਨ। ਔਰ ਨਾਲ ਦੇਖਣ 'ਚ ਇਹ ਵੀ ਆ ਰਿਹਾ ਹੈ ਕਿ ਜਿਹੜੇ ਜਿਹੜੇ ਪ੍ਰਬੰਧਕ ਹਨ, ਖਾਸ ਤੌਰ ਤੇ ਯੂਥ ਵਾਈਸ ਫਾਊਂਡੇਸ਼ਨ ਦੇ ਪ੍ਰਧਾਨ ਅਤੇ ਚੇਅਰਮੈਨ ਸਤਿਕਾਰਯੋਗ ਗਗਨ ਭੱਟ ਜੀ ਅਤੇ REC managing committee ਦੇ ਚੇਅਰਮੈਨ ਮਿਸਿਸ ਭੋਗਲ ਅਤੇ ਉਹਨਾਂ ਦਾ ਪਰਿਵਾਰ ਸਾਰਾ ਸਾਰੇ ਹੀ ਪੇਸ਼ੈਂਟ ਦੀ ਲੁੱਕ ਆਫਟਰ ਕਰ ਰਿਹਾ ਹੈ। ਇਹ ਆਪਰੇਸ਼ਨ ਜਿਹੜਾ ਹੈਗਾ, ਲੁਧਿਆਣਾ ਤੋਂ ਟੀਮ ਡਾਕਟਰਾਂ ਦੀ ਆਈ ਹੈ, ਉਹ ਕੰਡਕਟ ਕਰ ਰਹੀ ਹੈ ਔਰ ਇਹਨਾਂ ਨੇ ਅੱਜ ਜਿਹੜੇ ਸਿਲੈਕਟ ਹੋਣੇ ਹਨ, ਜਿਨ੍ਹਾਂ ਦਾ ਆਪਰੇਸ਼ਨ ਹੋਣ ਵਾਲਾ ਹੈ ਚਿੱਟੇ ਮੋਤੀਏ ਦਾ, ਉਹ ਸਾਰੇ ਸਿਲੈਕਟ ਕਰਕੇ ਅੱਜ ਲੁਧਿਆਣੇ ਲਿਜਾਣਗੇ, ਲੁਧਿਆਣੇ ਤੋਂ ਆਪਰੇਸ਼ਨ ਕਰਕੇ ਦੁਬਾਰਾ ਇੱਥੇ ਲੈ ਕੇ ਆਉਣਗੇ।
ਜਿਸ ਤਰ੍ਹਾਂ ਕਿ ਸਾਰਿਆਂ ਨੂੰ ਪਤਾ ਹੀ ਹੈ ਕਿ ਅੱਜ ਅਸੀਂ ਆਈ ਚੈੱਕਅਪ ਕੈਂਪ ਤੇ ਆਪਰੇਸ਼ਨ ਕੈਂਪ ਲਾਇਆ ਹੋਇਆ ਤੇ ਮੈਂ ਲੋਕਾਂ ਦਾ ਬਹੁਤ ਬਹੁਤ ਧੰਨਵਾਦੀ ਆ ਕਿ ਜਿਹੜੇ ਬਹੁਤ ਜ਼ਿਆਦਾ ਗਿਣਤੀ ਦੇ ਵਿੱਚ ਇੱਥੇ ਪਹੁੰਚੇ ਆ ਤੇ ਆਪਣਾ ਇਲਾਜ ਕਰਵਾ ਰਹੇ ਆ। ਤੇ ਹੋਰ ਲੋਕਾਂ ਨੂੰ ਵੀ ਅਪੀਲ ਕਰਦਾ ਕਿ ਇਦਾਂ ਦੇ ਕੈਂਪ ਦਾ ਜ਼ਰੂਰ ਫਾਇਦਾ ਲਿਆ ਕਰੋ, ਵੱਧ ਤੋਂ ਵੱਧ ਇੱਥੇ ਆ ਕੇ ਆਪਣਾ ਫ੍ਰੀ ਦੇ ਵਿੱਚ ਆਪਰੇਸ਼ਨ ਕਰਵਾਓ, ਇੱਥੇ ਇਲਾਜ ਕਰਵਾਓ। ਤੇ ਅੱਗੇ ਵਾਸਤੇ ਵੀ ਅਸੀਂ ਕੋਸ਼ਿਸ਼ ਕਰਾਂਗੇ ਕਿ ਹੁਣ ਤੱਕ ਤਾਂ ਅਸੀਂ ਸਾਲ 'ਚ ਇੱਕ ਵਾਰ ਲਗਾਉਂਦੇ ਸੀਗੇ, ਆਉਣ ਵਾਲੇ ਟਾਈਮ ਦੇ ਵਿੱਚ ਹੋ ਸਕਦਾ ਕਿ ਅਸੀਂ ਸਾਲ ਦੇ ਵਿੱਚ ਦੋ ਵਾਰ ਵੀ ਇਦਾਂ ਦੇ ਕੈਂਪ ਲਗਾਈਏ।
ਇਹ ਖਰਚਾ ਸਾਨੂੰ ਫ੍ਰੀ ਦੱਸਿਆ ਗਿਆ ਜੀ, ਫ੍ਰੀ ਹੋਣਾ ਆ। ਤੇ ਪਹਿਲਾਂ ਵੀ ਇੱਕ ਵਾਰੀ ਮੈਂ ਲੁਧਿਆਣੇ ਜਾ ਆਇਆ, ਉਹਨੇ ਪਹਿਲਾਂ ਮੇਰੀ ਅੱਖ ਦਾ ਕੀਤਾ ਸੀ ਤੇ ਉਸ ਵੇਲੇ ਕੋਈ ਪੈਸਾ ਨਹੀਂ ਲਿਆ ਸੀ ਤੇ ਹੁਣ ਵੀ ਫ੍ਰੀ ਦੱਸਿਆ ਗਿਆ।
ਤੇ ਜਿਹੜੇ ਦਵਾਈ ਵਗੈਰਾ ਜਾਂ ਐਨਕਾਂ ਵਗੈਰਾ?
ਉਹ ਸਾਰਾ ਕੁਝ ਬਾਅਦ 'ਚ ਦਿੰਦੇ ਆ, ਐਨਕਾਂ ਵੀ ਬਾਅਦ 'ਚ ਦਿੰਦੇ ਆ, ਦਵਾਈ ਵੀ ਫ੍ਰੀ ਦਿੰਦੇ ਆ, ਦੁਬਾਰਾ ਆਉਣ ਲੱਗਿਆਂ ਨੂੰ ਦਿੰਦੇ ਆ।
ਜਿਹੜਾ ਇਹ ਲਗਾਤਾਰ ਦੂਜਾ ਕੈਂਪ ਲਾਇਆ ਗਿਆ ਯੂਥ ਵੋਇਸ ਫਾਊਂਡੇਸ਼ਨ ਵੱਲੋਂ, ਕਿੱਦਾਂ ਦਾ ਉਪਰਾਲਾ ਲੱਗਦਾ ਤੁਹਾਨੂੰ, ਕਿਹੋ ਜਿਹਾ ਲੱਗਦਾ?
ਬਹੁਤ ਵਧੀਆ, ਬਹੁਤ ਵਧੀਆ, ਸਾਡੀ ਤਾਂ ਨਿਗਾਹ ਬਣਨੀ ਚਾਹੀਦੀ ਹੈ ਜੀ। ਬਹੁਤ ਵਧੀਆ, ਬਹੁਤ ਸੋਹਣਾ ਆ।
ਤੇ ਹੁਣ ਕਿਹੜੀ ਜਗ੍ਹਾ ਤੋਂ ਆਏ ਤੁਸੀਂ ਇਹ?
ਆਹ ਖਾਸ ਫਗਵਾੜਾ ਹੀ ਆ।
ਤੇ ਹੁਣ ਫੇਰ ਤੁਹਾਨੂੰ ਦੂਜੀ ਅੱਖ ਦੇ ਆਪਰੇਸ਼ਨ ਲਈ ਵੀ ਚੁਣ ਲਿਆ ਗਿਆ ਹੈ?
ਹਾਂਜੀ, ਹਾਂਜੀ।
ਤੇ ਪਹਿਲਾਂ ਵੀ ਤੁਸੀਂ ਪਿਛਲੇ ਇੱਕ ਅੱਖ ਦਾ?
ਪਹਿਲਾਂ ਸੱਜੀ ਦਾ ਕਰਾਇਆ, ਹੁਣ ਖੱਬੀ ਦਾ ਕਰਾਉਣਾ।
ਠੀਕ ਹੈ ਜੀ। ਤੇ ਯੂਥ ਵਾਈਸ ਫਾਊਂਡੇਸ਼ਨ ਵੱਲੋਂ ਜਿਹੜਾ ਉਪਰਾਲਾ ਕਰਾਇਆ ਜਾ ਰਿਹਾ, ਇਹਦੇ ਨਾਲ ਫਗਵਾੜਾ ਦੇ ਲਗਭਗ ਸਾਰੇ ਪਿੰਡਾਂ ਦੇ ਲੋਕਾਂ ਨੂੰ ਲਾਭ ਮਿਲ ਰਿਹਾ?
ਸਾਰੇ ਪਿੰਡਾਂ ਦੇ, ਸਾਰੇ ਮਹੱਲਿਆਂ ਦੇ, ਬਹੁਤ ਵਧੀਆ ਹੋ ਰਿਹਾ।